ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜੋਂ ਦੀ ਲੰਘਦੇ ਸੀਗੇ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿੰਨੇ ਵੀ ਉੱਥੇ ਸੜਕ ਤੇ ਨਾ ਇੱਕ ਮੁੰਡਾ ਲਹੂ ਲਹਾਨ ਹੋਇਆ ਪਿਆ ਹੈਗਾ ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ ਅਸੀਂ ਆਪਣੀ ਗੱਡੀ ਚੱਕੀ ਪਿੱਕ ਕਰੀ ਉਹਨੂੰ ਉੱਥੋਂ ਦੇਖਿਆ ਸੀ ਉਹਦਾ ਸਿਰ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਲੱਗਦਾ ਜਿਵੇਂ ਸਿਰ ਪਾੜਿਆ ਹੋਵੇ ਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ ਅਸੀਂ ਜਿੰਨੀ ਸਾਨੂੰ ਜੋ ਮਤਲਬ ਸਿਖਾਇਆ ਗਿਆਗਾ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਉਹਨਾਂ ਨੂੰ ਮੋਢੀ ਸਹਾਇਤਾ ਦਿੱਤੀ ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਿਵਲ ਹਸਪੀਟਲ ਪੋਨਿੰਗਰ ਲੈ ਕੇ ਆਏ ਇਹਦੀ ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ ਬਹੁਤ ਸੋਣੀ ਫਾਸਟ ਚੈਟ ਦਿੱਤੀ ਆ ਵਿਚਾਰੇ ਨਾਲ ਦੇ ਨਾਲ ਉਹਦੀ ਬਿਲਿੰਗ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ ਇਹਨੇ ਸਿਰ ਉਹਦੇ ਬਾਹ ਦੇ ਕੀਤੀ ਇਹ ਵਿਚਾਰਾ ਇੱਕ ਨਾ ਜਿੰਨਾ ਕਿ ਜੋ ਹੋਇਆ ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਵਹਿ ਗਿਆ ਸੀ ਨਾਲ ਦੇ ਨਾਲ ਹਸਪੀਟਲ ਤੇ ਲੈ ਕੇ ਇਹਦੀ ਮੈਂ ਸ਼ਾਬਾਸ਼ੇ ਦਿੰਦਾ ਆ ਮੁੰਡਾ ਜਿਹੜਾ ਸਾਡਾ ਨਿਆਹ ਭਰਤੀ ਆ ਜੇ ਇੱਕ ਸਾਲ ਮੈਂ ਮੁੰਡੇ ਨੂੰ ਭਰਤੀ ਹੋਇਆ ਮੈਂ ਨਾ ਇੱਕ ਸੱਚ ਨਾਲ ਮੈਂ ਦਿਲੋਂ ਮੇਰੀ ਤਾਂ ਸਰਵਸ ਸਿਰਫ ਆਏ 3000 ਰਹਿੰਦੀ ਐ ਮੈਂ ਆਹ ਮੁੰਡੇ ਦਾ ਬਲਵਿੰਦਰ ਰਾਜ ਰਿਕਾਰਡ ਕਰਦਾ ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਚਰ ਦਿੱਤੀ ਆ ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਚਰ ਦਿੱਤੀ ਆ ਇਹਦੀ ਉਹਦੀ ਬਲੀਡਿੰਗ ਦੀ ਰੋਕਣ ਦੀ ਕੀਤੀ ਆ ਇਹਨਾ ਬਹੁਤ ਸੋਹਣਾ ਮੈਂ ਇਹਦੀ ਸ਼ਾਬਾਸ਼ ਇਹ ਦਿੰਨਾ ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ ਬਹੁਤ ਸੋਹਣੀ ਫਾਸਟਰ ਦਿੱਤੀ ਆ ਵਿਚਾਰੇ ਨਾਲ ਦੇ ਨਾਲ ਉਹਦੀ ਬਿੱਲਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ ਇਹਨੇ ਸਿਰ ਉਹਦੇ ਬਾਹ ਦੇ ਕੀਤੀ ਇਹ ਵਿਚਾਰਾ ਇੱਕ ਨਾ ਜਿੰਨਾ ਕਿ ਜੋ ਹੋਇਆ ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਵਹਿ ਗਿਆ ਸੀ ਨਾਲ ਦੇ ਨਾਲ ਹਸਪੀਟਲ ਤੇ ਲੈ ਕੇ ਇਹਦੀ ਮੈਂ ਸ਼ਾਬਾਸ਼ ਇਹ ਦਿੰਦਾ ਆ ਮੁੰਡਾ ਜਿਹੜਾ ਸਾਡਾ ਨਿਆਹ ਭਰਤੀ ਆ ਜੇ ਇੱਕ ਸਾਲ ਮੈਂ ਮੁੰਡੇ ਨੂੰ ਭਰਤੀ ਹੋਇਆ ਸ਼ਾਬਾਸ਼ ਇਹ ਬੰਦੇ ਦੀ ਇਹ ਆਪਣੀ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਜੋ ਕਿ ਸੜਕ ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ ਉਹਨਾਂ ਦਾ ਉਹਨਾਂ ਦੀ ਮਦਦ ਲਈ ਸਹਾਇਤਾ ਕਰਨੀ ਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ ਤੇ ਹਾਜ਼ਰ ਸੀਗੇ ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜੋਂ ਦੀ ਲੰਘਦੇ ਸੀਗੇ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਹਿੰਦੇ ਵੀ ਉੱਥੇ ਸੜਕ ਤੇ ਨਾ ਇੱਕ ਮੁੰਡਾ ਲਹੂ ਲਹਾਨ ਹੋਇਆ ਪਿਆ ਹੈਗਾ ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ ਅਸੀਂ ਆਪਣੀ ਗੱਡੀ ਚੱਕੀ ਪਿੱਕ ਕਰੀ ਉਹਨੂੰ ਉੱਥੋਂ ਦੇਖਿਆ ਸੀ ਉਹਦਾ ਸਿਰ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ ਲੱਗਦਾ ਜਿਵੇਂ ਸਿਰ ਪਾੜਿਆ ਹੋਵੇ ਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ ਅਸੀਂ ਜਿੰਨੀ ਸਾਨੂੰ ਜੋ ਮਤਲਬ ਸਿਖਾਇਆ ਗਿਆਗਾ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਿਵਲ ਹਸਪੀਟਲ ਪੋਨੀਗੜ ਲੈ ਕੇ ਆ ਗਏ ਕੀ ਨਾਮ ਹੈ ਤੁਹਾਡਾ ਮੈਂ ਐਸਆਈ ਕਰਨਲ ਸਿੰਘ ਹਾਂ ਸਰ ਕਰਨਲ ਜੀ ਕੀ ਤੁਹਾਡੀ ਪੋਸਟ ਹੈ ਕਿੱਥੇ ਤੁਸੀਂ ਖੜਦੇ ਹੋ ਮੈਂ ਐਸਆਈ ਰੈਂਕ ਦਾ ਹੈਗਾ ਸਰ ਕਰਨਲ ਸਿੰਘ ਸਾਡਾ ਜਿਹੜਾ ਪੁਆਇੰਟ ਹੈਗਾ ਸਾਲ ਸਰ ਫੱਗੂ ਵਾਲਾ ਕੰਚੀ ਹੈ ਜਿੱਦਾਂ ਇਹ ਪੁਆਇੰਟ ਹੈਗਾ ਔਰ ਹੁਣੇ ਹੀ ਸੂਚਨਾ ਜਿੱਦਾਂ ਮਿਲੀ ਸੀ ਅਸੀਂ ਫਰਸਟ ਅਨਸਰ ਪਹੁੰਚੇ ਆ ਜੋ ਵੀ ਕਾਰਵਾਈ ਸੀ ਉਹ ਸਾਰੀ ਇਸ ਕੀਤੀ ਹੈ ਮੁੰਡਾ ਹਸਪਤਾਲ ਲਿਆਂਦੇ ਸਰ ਬਿਲਕੁਲ ਲੈ ਕੇ ਆਏ ਹਾਂ ਜੀ ਹੁਣੇ ਤੁਹਾਡੇ ਨਾਲ ਬਿਲਕੁਲ ਜੀ ਅਸੀਂ 5 ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ 5 ਮਿੰਟ ਦਾ ਸਮਾਂ ਜਿਆਦਾ ਕਹਤਾ ਅਸੀਂ ਪਹੁੰਚ ਗਏ ਆ ਜੀ